ਦੇਖੋ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਹੁਣ ਰਲ ਗਈ ਹੈ, ਇਕੱਠੇ ਇਲੈਕਸ਼ਨ ਲੜਨਾ ਉਹਨਾਂ ਨੇ ਪਾਰਲੀਮੈਂਟ। ਹੁਣ ਇਕੱਠੇ ਫੈਸਲਾ ਕਰ ਰਿਹਾ।
ਥੋੜਾ ਨੀਵਾਂ ਰੱਖੋ ਆਈਡੀਆਂ ਯਾਰ।
ਜਿਹੜੀ ਕਮੇਟੀ ਬਣਾਈ ਹੈ ਪਬਲਿਕ ਅਕਾਊਂਟ ਕਮੇਟੀ, ਤੇ ਇਹਦੇ ਇਕੱਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਮੈਂਬਰ ਹੈ।
ਆਈਡੀਆਂ ਨੀਵੇਂ ਕਰ ਲਓ ਸੱਤੇ ਥੋੜੀ। ਸੂਰਜ, ਆਈਡੀ ਨੀਵੀਂ।
ਤੇ ਜਿਹੜਾ ਇਹਨਾਂ ਨੇ ਕਿਹਾ, ਉੱਥੇ ਚਿੱਠੀ ਲਿਖੀ ਹੈ, ਕਲੀਅਰ ਮਤਲਬ ਕੀ ਹੈ ਕਿ ਇਹਨਾਂ ਦਾ ਇੰਟੈਂਸ਼ਨ ਹੈ ਕਿ ਟਿਊਬਵੈੱਲਾਂ ਦੇ ਬਿੱਲ ਲਾਉਣੇ, ਸੋ ਵਿੱਚ ਅਕਾਲੀ ਦਲ ਕਿਸੇ ਹਾਲਤ 'ਚ ਨਹੀਂ ਹੋਣ ਦਊਗਾ। ਜਿੱਥੇ ਪਰ ਵੀ ਜਾਣਾ ਪਏ, ਜੋ ਮਰਜ਼ੀ ਸੰਘਰਸ਼ ਕਰਨਾ ਪਏ ਕਰਾਂਗੇ, ਪਰ ਆ ਜਿਹੜਾ ਗਲਤ ਕੰਮ, ਧੱਕਾ ਪੰਜਾਬ ਦੇ ਕਿਸਾਨਾਂ ਨਾਲ ਅਸੀਂ ਨਹੀਂ ਹੋਣ।
ਸਰ, ਲੋਕਲ ਬਾਡੀਜ਼ ਦੇ ਆ ਰਹੇ ਆ, ਜਿਹੜੇ ਇਲੈਕਸ਼ਨ ਆ ਰਹੇ, ਉਹਦੇ ਚ ਅਕਾਲੀ ਦਲ
ਸਰ, ਜਿਹੜੀਆਂ ਨਹਿਰਾਂ ਦੇ ਉੱਪਰ
ਲੋਕਲ ਬੋਡੀ ਇਲੈਕਸ਼ਨ 'ਚ ਅਸੀਂ ਪੂਰੇ ਤਿਆਰ ਹਾਂ, ਡਟ ਕੇ ਲੜਾਂਗੇ ਤੇ ਦੇਖ ਇਹਨਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੇ ਖਿਲਾਫ ਲੜਾਂਗੇ।
ਦਾ ਕਿਸ ਤਰ੍ਹਾਂ ਜੀ? ਓਕੇ
ਆਰਜੀ ਲਿਫਟ ਪੰਪ ਪੱਟਣ ਨੂੰ ਲੈ ਕੇ ਵੀ ਜਿਹੜਾ ਹੈਗਾ।
ਮੈਂ ਇਹ ਕਹਿਣਾ ਕਿ ਆ ਕਿਸਾਨ ਵਿਰੋਧੀ ਫੈਸਲੇ ਕਰਨੇ ਸ਼ੁਰੂ ਹੋ ਗਏ ਇਹਨਾਂ ਦੇ, ਕਿਉਂਕਿ ਹੁਕਮ ਇਹਨਾਂ ਨੂੰ ਦਿੱਲੀ ਆਉਂਦੇ ਆ।
ਸਰ, ਲਗਾਤਾਰ ਆਈਡੀਆਂ ਨੀਵੀਆਂ ਕਰ ਲਓ ਯਾਰ ਸੂਰਜ।
ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ, ਆਪਣੇ ਖੇਤਰੀ ਪਾਰਟੀ ਹੈ। ਸਾਨੂੰ ਪਤਾ ਕਿਸ ਚੀਜ਼ ਦੀ ਲੋੜ ਹੈ। ਇਹਨਾਂ ਨੂੰ ਹੁਕਮ ਦਿੱਲੀ ਆਉਂਦੇ ਆ। ਹੁਣ ਉੱਥੇ ਕਾਂਗਰਸ ਨੇ ਫੈਸਲਾ ਕਰ ਲਿਆ ਹੋਣਾ, ਸੋਨੀਆ ਗਾਂਧੀ ਨੇ ਤੇ ਕੇਜਰੀਵਾਲ ਨੇ। ਇਹਨਾਂ ਕੋਲੇ ਕੋਈ ਹਿੰਮਤ ਨਹੀਂ ਉਹਨਾਂ ਦੇ ਖਿਲਾਫ ਕੋਈ ਗੱਲ ਕਰਨੀ।
ਸਰ, ਮੁੱਖ ਮੰਤਰੀ ਤੇ ਤੁਹਾਡੇ ਵਿਚਾਲੇ ਇੱਕ ਟਵੀਟ ਵਾਰ ਸ਼ੁਰੂ ਹੋਈ ਹੈ ਜਿਸ ਨੂੰ ਲੈ ਕੇ ਕਾਫੀ ਟਰੋਲ।
ਤੇ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਸਰ, ਡਰੱਗਸ ਨੂੰ ਲੈ ਕੇ ਸਰਕਾਰ ਲਗਾਤਾਰ
ਮੈਂ ਅੱਜ ਇੱਕ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹਣਾ ਹੈ,
ਹਿੱਲੋ ਨਾ।
ਕਰੋੜਾਂ ਰੁਪਏ ਝੂਠ ਫੈਲਾਉਣ ਤੇ ਨਾ ਲਾਇਆ ਕਰਨ। ਸਾਨੂੰ ਇੱਕ ਅਫਸੋਸ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੀ ਜਨਤਾ ਨੂੰ ਸ਼ਗਨ ਤਾਂ ਮਿਲ ਨਹੀਂ ਰਹੇ, ਆਟਾ ਦਾਲ ਦੇ ਕਾਰਡ ਕੱਟੀ ਜਾ ਰਹੇ ਕਿਉਂਕਿ ਪੈਸਾ ਹੈ ਨਹੀਂ, ਤੇ ਝੂਠੇ ਇਸ਼ਤਿਹਾਰ ਦੇ ਕੇ ਅੱਜ ਇਸ਼ਤਿਹਾਰ ਦਿੱਤਾ ਕਿ ਡਰੱਗਸ ਖਤਮ ਕਰਤੇ ਸੀ। ਕਿੱਥੇ ਡਰੱਗਸ ਖਤਮ ਹੋਏ? ਡਰੱਗਸ ਜਿੰਨੇ ਡਰੱਗਸ ਹੁਣ ਵਧੇ ਆ, ਪਿੰਡ ਪਿੰਡ ਜਾ ਕੇ ਮੈਨੂੰ ਖਬਰਾਂ ਆ ਰਹੀਆਂ, ਜਿੰਨਾ ਬੁਰਾ ਹਾਲ ਡਰੱਗਸ ਦਾ ਹੋਣਾ ਪਹਿਲੇ ਕਿਤੇ ਹਿਸਟਰੀ 'ਚ ਨਹੀਂ ਹੋਇਆ, ਤੇ ਇਸ਼ਤਿਹਾਰ ਦੇ ਰਹੇ ਕਿ ਡਰੱਗ ਖਤਮ ਹੈ। ਅੱਛਾ, ਦੂਜੀ ਗੱਲ, ਹੁਣ ਫਲੱਡਸ ਜਿਹੜੇ ਹੋਏ ਆ, ਕਿੰਨੀ ਦੇਰ ਹੋ ਗਈ, 1 ਰੁਪਿਆ ਮੁਆਵਜ਼ਾ ਨਹੀਂ ਆਇਆ। ਹੁਣ ਕਹਿੰਦੇ ਜੀ ਗਰਦੌਰੀਆਂ 15 ਤਰੀਕ ਨੂੰ ਕਰੋਗੇ। ਜਦੋਂ ਕਿਸਾਨ ਨੇ ਆਪਣੀ ਫਸਲ ਬੀਜਣੀ ਹੈ, ਜਿਹਦਾ ਇੰਨਾ ਨੁਕਸਾਨ ਹੋ ਗਿਆ, ਤੁਸੀਂ ਦਵਾਨੀ ਦੇਣੀ ਨਹੀਂ। ਇਹਦਾ ਕੀ ਬਿਆਨ ਹੁੰਦਾ ਸੀ ਪਹਿਲੇ ਕਿ ਸਾਨੂੰ ਤਾਂ ਪਟਵਾਰੀਆਂ ਨੂੰ ਆਪਣਾ ਡੀਸੀ ਨੂੰ ਗਰਦੌਰੀ ਕਰਨ ਦੀ ਲੋੜ ਹੀ ਨਹੀਂ, ਅਸੀਂ ਪਹਿਲੇ ਹੀ ਦੇ ਦਿਆ ਕਰਾਂਗੇ। ਤੇ ਹੁਣ ਇਹਨੇ ਬਿਆਨ ਦਿੱਤਾ, ਮੈਂ ਸੁਣਿਆ ਸੀ, ਜੇ ਇਹਦੀ ਮੁਰਗੀ ਮਰ ਗਈ ਉਹਨੂੰ ਵੀ ਦਊਂਗਾ ਮੈਂ, ਕਿਹਾ ਸੀ ਇਹਨੇ। ਤੇ ਹੁਣ ਦੇਖਦੇ ਨੇ ਗਰੀਬਾਂ ਦੇ ਮਕਾਨ ਟੁੱਟ ਗਏ, ਲੋਕਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ, ਤੇ ਜਿਹੜੇ ਵਿਚਾਰੇ ਠੇਕੇ ਵਾਲੇ ਆ ਉਹ ਕੀ ਕਰਨਗੇ ਜ਼ਮੀਨਾਂ ਦਾ? ਠੇਕੇ ਵਾਲਿਆਂ ਨੂੰ ਮਿਲਣਾ ਨਹੀਂ। ਜਿਹੜੇ ਆਪਣੇ ਬਾਰਡਰ ਦੇ ਜਿਹੜੇ ਇਲਾਕੇ ਆ, ਜਿਹੜੀ ਕਿਸਾਨੀ ਖੇਤੀ ਕਰ ਰਹੇ, ਜਿਹੜੀ ਪੱਕੀਆਂ ਜ਼ਮੀਨਾਂ ਬਾਦਲ ਸਾਹਿਬ ਨੇ ਕੀਤੀਆਂ ਸੀ ਤੇ ਕਾਂਗਰਸ ਨੇ ਕੱਚੀਆਂ ਕਰਾਤੀਆਂ, ਉਹ ਵਿਚਾਰਿਆਂ ਨੂੰ ਕੀ ਹੋਊਗਾ? ਇਹਨਾਂ ਦੀ ਕੋਈ ਜਮਾਂ ਸਰਕਾਰ ਫੇਲ ਹੈ। ਆ ਆਮ ਆਦਮੀ ਤੇ ਕਾਂਗਰਸ ਰਲ ਗਏ ਹੈ, ਇਹਨਾਂ ਨੇ ਪੰਜਾਬ ਨੂੰ ਤਬਾਹ ਕਰ ਦੇਣਾ।